akashvani Jalandhar ਤੋਂ ਇੱਕ ਵਿਸ਼ੇਸ਼ ਚਰਚਾ ਪ੍ਰੋਗਰਾਮ 'ਚ ਤਮਾਮ ਸਰੋਤਿਆਂ ਨੂੰ ਮੇਰੇ ਯਾਨੀ ਚੰਚਲ ਸ਼ਰਮਾ ਵੱਲੋਂ ਪਿਆਰ ਭਰੀ ਨਮਸਕਾਰ। ਸਰੋਤਿਓ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਕੱਲ੍ਹ ਇੱਕੀ ਜੂਨ ਨੂੰ ਕੌਮਾਂਤਰੀ ਯੋਗ ਦਿਵਸ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਪੂਰੇ ਦੇਸ਼ ਵਿੱਚ ਲੋਕ ਯੋਗ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ। ਸੋ ਇਸੇ ਸਿਲਸਿਲੇ ਦੇ ਵਿੱਚ ਯੋਗ ਦੇ ਫਾਇਦਿਆਂ ਬਾਰੇ ਜਾਣਨ ਲਈ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਯੋਗ ਗੁਰੂ ਵਰਿੰਦਰ ਸ਼ਰਮਾ ਜੀ। ਸਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ akashvani jalandhar ਦੇ ਵਿਹੜੇ ਵਿੱਚ।
ਨਮਸਕਾਰ ਤੁਹਾਨੂੰ ਵੀ, ਸਾਰੇ ਸੁਣਨ ਵਾਲਿਆਂ ਨੂੰ ਵੀ।
ਵਰਿੰਦਰ ਜੀ, ਸਭ ਤੋਂ ਪਹਿਲਾਂ ਤਾਂ ਇਹੀ ਜਾਣਾਂਗੇ ਕਿ ਯੋਗ ਨੂੰ ਜੇ ਸੌਖੇ ਸ਼ਬਦਾਂ ਦੇ ਵਿੱਚ ਜਾਣਨਾ ਹੋਵੇ ਤਾਂ ਯੋਗ ਕੀ ਹੈ?
ਯੋਗ ਨੂੰ ਸਭ ਤੋਂ ਆਸਾਨ ਤਰੀਕੇ ਨਾਲ ਜਾਣਨਾ ਹੈ ਤੇ ਇਹਨੂੰ ਅਸੀਂ ਕਹਿ ਸਕਦੇ ਹਾਂ ਜੀਵਨ ਜੀਣ ਦੀ ਕਲਾ, ਆਰਟ ਆਫ ਲਿਵਿੰਗ।
ਵਾਹ
ਜਿਸ ਆਦਮੀ ਨੇ ਯੋਗ ਸਿੱਖ ਲਿਆ, ਸਮਝ ਲਓ ਉਹਨੂੰ ਜੀਵਨ ਜੀਣ ਦੀ ਕਲਾ ਆ ਗਈ। ਉਹ ਫਿਰ ਜ਼ਿੰਦਗੀ 'ਚ ਕਿਸੇ ਵੀ ਪਾਸਿਓਂ ਕਦੇ ਫੇਲ ਨਹੀਂ ਹੋਏਗਾ, ਨਾ ਸਰੀਰਕ ਤੌਰ 'ਤੇ ਫੇਲ ਹੋਏਗਾ, ਨਾ ਮਾਨਸਿਕ ਤੌਰ 'ਤੇ ਫੇਲ ਹੋਏਗਾ, ਨਾ ਆਰਥਿਕ ਪੱਖੋਂ ਵੀ ਫੇਲ ਹੋਏਗਾ, ਕਿਉਂਕਿ ਜਿਹਦਾ ਸਰੀਰ ਤੰਦਰੁਸਤ ਹੈ ਫਿਰ ਉਹ ਕਮਾਏਗਾ ਵੀ।
ਜੀ
ਇਸੇ ਲਈ ਕਹਿੰਦੇ ਨੇ ਪਹਿਲਾ ਸੁੱਖ ਨਿਰੋਗੀ ਕਾਇਆ। ਜੇ ਕਾਇਆ ਨਿਰੋਗੀ ਨਹੀਂ ਹੋਏਗੀ ਤੇ ਬੰਦਾ ਕਮਾ ਵੀ ਨਹੀਂ ਸਕਦਾ, ਇੰਜੋਏ ਵੀ ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ।
ਜੀ
ਇਸ ਕਰਕੇ ਸਭ ਤੋਂ ਜ਼ਰੂਰੀ ਹੈ ਕਿ ਆਦਮੀ ਦੀ ਕਾਇਆ ਨਿਰੋਗੀ ਰਵੇ, ਔਰ ਕਾਇਆ ਨਿਰੋਗੀ ਨੂੰ ਰੱਖਣ ਵਾਸਤੇ ਸਭ ਤੋਂ ਵਧੀਆ ਜਿਹੜਾ ਤਰੀਕਾ ਸ਼ਾਸਤਰਾਂ ਨੇ ਜਾਂ ਸਾਡੇ ਰਿਸ਼ੀਆਂ ਮੁਨੀਆਂ ਨੇ ਸਿਖਾਇਆ ਸਾਨੂੰ, ਉਹ ਯੋਗ ਹੈ।
ਜੀ। ਅਸੀਂ ਦੇਖਦੇ ਹਾਂ ਸਰ ਕਿ ਅੱਜ ਕੱਲ੍ਹ ਨਾ ਜ਼ਿੰਦਗੀ 'ਚ ਭੱਜ ਦੌੜ ਬਹੁਤ ਜ਼ਿਆਦਾ ਵੱਧ ਗਈ ਹੈ, ਲੋਕਾਂ ਕੋਲ ਇੰਨਾ ਸਮਾਂ ਹੀ ਨਹੀਂ। ਅਕਸਰ ਲੋਕ ਕਹਿੰਦੇ ਨੇ ਕਿ ਜੀ ਸਾਡੇ ਕੋਲ ਸਮਾਂ ਨਹੀਂ, ਨਹੀਂ ਤਾਂ ਅਸੀਂ ਯੋਗ ਜ਼ਰੂਰ ਕਰੀਏ। ਸੋ ਅੱਜ ਸਾਡੇ ਸਰੋਤਿਆਂ ਨੂੰ ਕੁਝ ਅਜਿਹੇ ਆਸਨ ਜ਼ਰੂਰ ਤੁਸੀਂ ਦੱਸੋ ਕਿ ਜਿਸ ਨੂੰ ਉਹ ਥੋੜ੍ਹਾ ਟਾਈਮ ਦੇ ਕੇ ਵੀ ਆਪਣੇ ਆਪ ਨੂੰ ਖੁਸ਼ਹਾਲ, ਤੰਦਰੁਸਤ ਤੇ ਖੁਸ਼ ਰੱਖ ਸਕਣ।
ਪਹਿਲੀ ਗੱਲ ਤਾਂ ਮੈਂ ਇਹ ਜ਼ਰੂਰ ਕਹਿਣੀ ਹੈ ਕਿ ਜਿਹੜੇ ਲੋਕ ਕਹਿੰਦੇ ਨੇ ਸਾਡੇ ਕੋਲ ਸਮਾਂ ਨਹੀਂ, ਕਾਹਦੇ ਵਾਸਤੇ ਸਮਾਂ ਨਹੀਂ? ਤੁਹਾਡੇ ਕੋਲ ਖਾਣ ਵਾਸਤੇ ਸਮਾਂ ਹੈਗਾ, ਪਹਿਨਣ ਵਾਸਤੇ ਸਮਾਂ ਹੈਗਾ, ਨਹਾਉਣ ਵਾਸਤੇ ਸਮਾਂ ਹੈਗਾ, ਇੰਜੋਏ ਕਰਨ ਵਾਸਤੇ ਸਮਾਂ ਹੈਗਾ। ਇਹ ਸਭ ਕੁਝ ਕਿਹਦੇ ਨਾਲ ਕਰਦੇ ਹੋ? ਇਸ ਸਰੀਰ ਨਾਲ ਕਰਦੇ ਹੋ ਨਾ। ਜੇ ਸਰੀਰ ਹੈਗਾ ਤੇ ਤਾਂ ਹੀ ਇੰਜੋਏ ਕਰ ਸਕਦੇ ਹੋ, ਸਰੀਰ ਹੈਗਾ ਤੇ ਕਮਾ ਸਕਦੇ ਹੋ, ਸਰੀਰ ਹੈਗਾ ਤੇ ਰਿਸ਼ਤੇ ਨਿਭਾ ਸਕਦੇ ਹੋ। ਇਹਦਾ ਮਤਲਬ ਹੈ ਕਿ ਤੁਹਾਨੂੰ ਦੁਨੀਆ ਦਾ ਹਰ ਸੁੱਖ ਇਹ ਸਰੀਰ ਦਿੰਦਾ। ਜਿਹੜਾ ਸਰੀਰ ਤੁਹਾਨੂੰ ਚੌਵੀ ਘੰਟੇ ਸੁੱਖ ਦਿੰਦਾ, ਉਹਨੂੰ ਇੱਕ ਅੱਧਾ ਘੰਟਾ ਨਹੀਂ ਦੇ ਸਕਦੇ? ਜਿਹੜੇ ਲੋਕ ਇਹ ਕਹਿੰਦੇ ਨੇ ਕਿ ਸਾਡੇ ਕੋਲ ਯੋਗ ਵਾਸਤੇ ਸਮਾਂ ਨਹੀਂ ਹੈਗਾ, ਮੈਂ ਕਹਾਂਗਾ ਕਿ ਉਹ ਬਹੁਤ ਮੂਰਖ ਨੇ ਮੇਰੇ ਨਿਗਾਹ ਦੇ ਵਿੱਚ। ਇਹੀ ਸਰੀਰ ਸਾਨੂੰ ਸਭ ਕੁਝ ਦਿੰਦਾ, ਇਹਨੂੰ ਅਸੀਂ ਇੱਕ ਅੱਧਾ ਘੰਟਾ ਨਹੀਂ ਦੇ ਸਕਦੇ? ਜਿਹੜੇ ਤੰਦਰੁਸਤ ਲੋਕ ਨੇ ਨਾ ਜੀ, ਉਹ ਸਿਰਫ ਅੱਧਾ ਘੰਟਾ ਯੋਗ ਕਰ ਲੈਣ, ਉਹਦੇ ਚੋਂ ਵੀ ਵੀਹ ਮਿੰਟ ਆਸਨ ਕਰ ਲੈਣ ਤੇ ਦਸ ਮਿੰਟ ਪ੍ਰਾਣਾਯਾਮ ਕਰ ਲੈਣ। ਜਿਹੜਾ ਵਿਅਕਤੀ ਤੀਹ ਮਿੰਟ ਯੋਗ ਤੇ ਲਾ ਦੇਗਾ ਨਾ ਚੌਵੀ ਘੰਟਿਆਂ ਚੋਂ, ਉਹਨੂੰ ਕੋਈ ਬਿਮਾਰੀ ਨਹੀਂ ਆਏਗੀ, ਉਹਨੂੰ ਕੋਈ ਤਕਲੀਫ ਨਹੀਂ ਆਏਗੀ, ਉਹਨੂੰ ਮਾਨਸਿਕ ਤੌਰ ਤੇ ਕਦੇ ਪਰੇਸ਼ਾਨ ਨਹੀਂ ਰਹੇਗਾ, ਕਦੇ ਡਿਪਰੈਸ਼ਨ 'ਚ ਨਹੀਂ ਜਾਏਗਾ, ਕਦੇ ਉਹਦੇ ਕਿਸੇ ਨਾਲ ਰਿਸ਼ਤੇ ਨਹੀਂ ਖਰਾਬ ਹੋਣਗੇ, ਕਿਉਂਕਿ ਅੱਖਾਂ ਵੀ ਠੀਕ ਰਹਿਣ, ਕੰਨ ਵੀ ਠੀਕ ਰਹਿਣ, ਦੰਦ ਵੀ ਠੀਕ ਰਹਿਣ, ਸਾਹ ਠੀਕ ਚੱਲਦਾ ਰਹੇ, ਸ਼ੂਗਰ ਨਾ ਹੋਵੇ, ਬਲੱਡ ਪ੍ਰੈਸ਼ਰ ਨਾ ਹੋਵੇ, ਗੋਡੇ ਨਾ ਦੁਖਣ, ਇਸ ਤੋਂ ਵੱਡੀ ਕਿਹੜੀ ਹੋਰ ਚੀਜ਼ ਹੈ? ਆਮ ਤੌਰ 'ਤੇ ਤੁਸੀਂ ਜਾ ਕੇ ਦੇਖੋ ਕਿ ਪੰਜਾਹ ਸਾਲ ਤੋਂ ਬਾਅਦ ਕਿਸੇ ਨੂੰ ਸ਼ੂਗਰ ਹੋ ਜਾਂਦੀ ਹੈ, ਕਿਸੇ ਦੇ ਗੋਡੇ ਦੁਖਣੇ ਸ਼ੁਰੂ ਹੋ ਜਾਂਦੇ ਨੇ, ਕਿਸੇ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਕਿਸੇ ਨੂੰ ਸ਼ੂਗਰ ਹੋ ਜਾਂਦੀ ਹੈ, ਕਿਸੇ ਨੂੰ ਬੀ ਪੀ ਹੋ ਜਾਂਦਾ, ਔਰ ਇਹਨਾਂ ਚੋਂ ਇੱਕ ਵੀ ਚੀਜ਼ ਜਿਹਨੂੰ ਹੋ ਜਾਂਦੀ ਹੈ, ਫਿਰ ਬਾਅਦ 'ਚ ਉਹਨੂੰ ਉਹਦੇ ਨਾਲ ਨਾਲ ਕਈ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ।
ਜੀ
ਹੁਣ ਮੇਰੀ ਬਹੱਤਰ ਸਾਲ ਦੀ ਉਮਰ ਹੈ, ਨਾ ਮੈਨੂੰ ਸ਼ੂਗਰ ਹੈ, ਨਾ ਮੈਨੂੰ ਬੀ ਪੀ ਹੈ, ਨਾ ਮੇਰੇ ਗੋਡੇ ਦੁਖਦੇ ਨੇ, ਨਾ ਮੈਨੂੰ ਸਾਹ ਚੜ੍ਹਦਾ, ਪਰ ਕਾਰਨ ਕੀ ਹੈ? ਇੱਕੋ ਹੀ ਹੈ ਕਿ ਮੈਂ ਹਰ ਰੋਜ਼ ਆਪਣੇ ਸਰੀਰ ਨੂੰ ਚਾਲੀ ਮਿੰਟ ਦੇਣੇ ਨੇ, ਤੀਹ ਮਿੰਟ ਮੈਂ ਆਸਨ ਕਰਨੇ ਨੇ ਅਤੇ ਦਸ ਮਿੰਟ ਮੈਂ ਪ੍ਰਾਣਾਯਾਮ ਕਰਨਾ। ਔਰ ਮੇਰੇ ਬੱਚਿਆਂ 'ਤੇ ਮੈਂ ਕਦੇ ਭਾਰ ਨਹੀਂ ਬਣਦਾ, ਮੇਰੇ ਬੱਚਿਆਂ ਨੂੰ ਕਦੇ ਨਹੀਂ ਲੱਗਦਾ ਇਹਨੂੰ ਹਸਪਤਾਲ ਲਿਜਾਣਾ ਪਏਗਾ, ਇਹਦੇ ਲਈ ਕਮਾਉਣਾ ਪਏਗਾ।
ਜੀ
ਮੈਂ ਆਪ ਕਮਾਉਂਦਾ, ਆਪ ਖਾਂਦਾ, ਆਪਣੀ ਲਾਈਫ ਇੰਜੋਏ ਕਰਦਾ। ਇਸ ਕਰਕੇ ਜਿਹੜੇ ਲੋਕ ਇਹ ਕਹਿੰਦੇ ਨੇ ਸਾਡੇ ਕੋਲ ਟਾਈਮ ਨਹੀਂ, ਉਹ ਝੂਠ ਬੋਲਦੇ ਨੇ, ਕਿਉਂਕਿ ਟਾਈਮ ਕੱਢਣਾ ਪੈਂਦਾ ਨਾ।
ਜੀ
ਜੇ ਬਾਕੀ ਕੰਮਾਂ ਲਈ ਟਾਈਮ ਕੱਢ ਲੈਂਦੇ ਹੋ ਤਾਂ ਇਹਦੇ ਵਾਸਤੇ ਟਾਈਮ ਕਿਉਂ ਨਹੀਂ ਕੱਢਦੇ? ਜਿਹੜੇ ਸੁਣਨ ਵਾਲੇ ਲੋਕ ਜੇ ਉਹ ਸੁਣ ਰਹੇ ਹੋਣ ਮੇਰੀ ਇਸ ਗੱਲ ਨੂੰ, ਇਹ ਕਹਿਣ ਕਿ ਸਾਡੇ ਕੋਲ ਯੋਗ ਕਰਨ ਲਈ ਟਾਈਮ ਨਹੀਂ ਹੈਗਾ, ਤੇ ਉਹ ਮਹਾਮੂਰਖ ਨੇ ਔਰ ਉਹਨਾਂ ਨੂੰ ਆਪਣੀ ਸਿਹਤ ਦਾ ਜਾਂ ਆਪਣੇ ਭਵਿੱਖ ਦਾ ਬਿਲਕੁਲ ਧਿਆਨ ਨਹੀਂ ਹੈਗਾ।
ਸਰ, ਹੁਣ ਸਮੇਂ ਦੀ ਗੱਲ ਚੱਲੀ ਹੈ ਤਾਂ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਯੋਗ ਦਾ ਕੋਈ ਖਾਸ ਵਕਤ ਹੁੰਦਾ ਕਿ ਸਵੇਰੇ ਸਵਖਤੇ ਉੱਠ ਕੇ ਕਰਨਾ ਹੈ ਜਾਂ ਸ਼ਾਮ ਨੂੰ, ਕਿਹੜਾ ਸਮਾਂ ਬਿਹਤਰ ਹੁੰਦਾ ਹੈ ਯੋਗ ਆਸਣ ਕਰਨ ਲਈ?
ਜਿਹੜਾ ਵਧੀਆ ਸਮਾਂ ਉਹ ਅਰਲੀ ਮਾਰਨਿੰਗ ਹੁੰਦਾ ਹੈ, ਜਿਸ ਵੇਲੇ ਸੂਰਜ ਉੱਗ ਰਿਹਾ ਹੁੰਦਾ ਨਾ ਜੀ, ਉਸ ਵੇਲੇ ਜਿਹੜੇ ਲੋਕ ਯੋਗ ਅਭਿਆਸ ਕਰਦੇ ਨੇ, ਉਹਦੇ ਦੋ ਕਾਰਨ ਨੇ। ਪਹਿਲਾ ਕਾਰਨ ਤੇ ਹੈ ਕਿ ਉਸ ਵੇਲੇ ਜਿਹੜੀਆਂ ਸੂਰਜ ਦੀਆਂ ਕਿਰਨਾਂ ਹੁੰਦੀਆਂ ਨੇ, ਉਹ ਬਹੁਤ ਲਾਭਕਾਰੀ ਹੁੰਦੀਆਂ ਨੇ, ਇੱਕ ਚੀਜ਼।
ਜੀ
ਦੂਸਰੀ ਗੱਲ ਹੈ ਕਿ ਉਸ ਵੇਲੇ ਪੇਟ ਖਾਲੀ ਹੁੰਦਾ। ਹੁਣ ਖਾਲੀ ਪੇਟ 'ਚ ਯੋਗ ਅਭਿਆਸ ਕਰਨਾ ਹੀ ਹਮੇਸ਼ਾ ਜਿਹੜਾ ਹੈਗਾ ਉਹ ਵਧੀਆ ਰਹਿੰਦਾ, ਉੱਤਮ ਰਹਿੰਦਾ। ਇਸ ਕਰਕੇ ਕਈ ਲੋਕ ਜਿਹੜੇ ਨਾਈਟ ਸ਼ਿਫਟ ਕੰਮ ਕਰਦੇ ਨੇ ਜਾਂ ਜਿਹੜੇ ਲੋਕ ਜਿਨ੍ਹਾਂ ਕੋਲ ਸਵੇਰੇ ਟਾਈਮ ਨਹੀਂ ਹੁੰਦਾ, ਉਹਨਾਂ ਨੂੰ ਅਸੀਂ ਜ਼ਰੂਰ ਕਹਿ ਦਿੰਦੇ ਹਾਂ ਕਿ ਤੁਸੀਂ ਸ਼ਾਮ ਵੇਲੇ ਕਰ ਲਓ। ਸ਼ਾਮ ਵੇਲੇ ਵੀ ਕਦੋਂ? ਜਦੋਂ ਸੂਰਜ ਛੁਪ ਰਿਹਾ, ਸੰਧਿਆ ਦਾ ਟਾਈਮ। ਦੋ ਟਾਈਮ ਸੰਧਿਆ ਹੁੰਦੀ ਹੈ, ਇੱਕ ਸਵੇਰੇ ਸੰਧਿਆ ਹੁੰਦੀ ਹੈ ਜਦੋਂ ਦਿਨ ਆ ਰਿਹਾ ਹੁੰਦਾ ਅਤੇ ਰਾਤ ਜਾ ਰਹੀ ਹੁੰਦੀ ਹੈ, ਇੱਕ ਸ਼ਾਮ ਨੂੰ ਸੰਧਿਆ ਹੁੰਦੀ ਹੈ ਜਦੋਂ ਰਾਤ ਆ ਰਹੀ ਹੁੰਦੀ ਅਤੇ ਦਿਨ ਜਾ ਰਿਹਾ ਹੁੰਦਾ।
ਜੀ
ਉਸ ਵੇਲੇ ਜਿਹੜੀਆਂ ਸੂਰਜ ਦੀਆਂ ਕਿਰਨਾਂ ਹੁੰਦੀਆਂ ਨੇ, ਉਹ ਥੋੜ੍ਹੀਆਂ ਬੈਟਰ ਹੁੰਦੀਆਂ ਨੇ। ਦੂਸਰਾ, ਉਸ ਵੇਲੇ ਮਿੱਟੀ ਘੱਟਾ ਹਵਾ ਨਹੀਂ ਉੱਡਦੀ ਹੁੰਦੀ, ਆਕਸੀਜਨ ਸਾਫ਼ ਹੁੰਦੀ, ਕਿਉਂਕਿ ਪ੍ਰਾਣਾਯਾਮ ਜਦੋਂ ਕਰਨਾ ਉਦੋਂ ਆਕਸੀਜਨ ਸਾਨੂੰ ਹਵਾ ਸਾਫ਼ ਚਾਹੀਦੀ ਹੈ। ਇਸ ਕਰਕੇ ਇਹ ਦੋ ਸਮੇਂ ਬੈਟਰ ਨੇ, ਪਰ ਬੈਸਟ ਸਮਾਂ ਜਿਹੜਾ ਹੈਗਾ ਉਹ ਸਵੇਰ ਦਾ। ਸ਼ਾਮ ਨੂੰ ਸੰਧਿਆ ਵੇਲੇ ਉਹਨਾਂ ਲੋਕਾਂ ਨੂੰ ਕਹਿੰਦੇ ਹਾਂ ਅਸੀਂ ਕਿ ਉਹ ਵੀ ਤਾਂ ਜੇ ਤਿੰਨ ਚਾਰ ਘੰਟੇ ਪਹਿਲੇ ਤੁਸੀਂ ਖਾਧਾ ਕੁਛ ਨਾ ਹੋਵੇ, ਫਿਰ ਤੁਸੀਂ ਉਸ ਵੇਲੇ ਕਰ ਲਓ। ਉਹ ਥੋੜ੍ਹਾ ਜਿਹਾ ਉਹਦੇ ਮੁਕਾਬਲੇ ਤਾਂ ਸਵੇਰ ਵਰਗਾ ਵਰਗਾ ਤਾਂ ਨਹੀਂ ਹੈਗਾ, ਪਰ ਉਹ ਵੀ ਉੱਤਮ ਸਮਾਂ ਹੈਗਾ, ਉਸ ਵੇਲੇ ਵੀ ਯੋਗ ਅਭਿਆਸ ਕੀਤਾ ਜਾ ਸਕਦਾ ਹੈ
ਜੀ। ਵਰਿੰਦਰ ਜੀ, ਬਹੁਤ ਸਾਰੇ ਯੋਗ ਗੁਰੂਆਂ ਨੂੰ ਤੇ ਮਾਹਰਾਂ ਨੂੰ ਅਸੀਂ ਕਹਿੰਦੇ ਸੁਣਿਆ ਅਕਸਰ ਹੀ ਕਿ ਜੇ ਬਹੁਤ ਸਾਰੇ ਯੋਗ ਆਸਨ ਨਹੀਂ ਕਰ ਸਕਦੇ ਤਾਂ ਇਕੱਲਾ ਤੁਸੀਂ ਸੂਰਿਆ ਨਮਸਕਾਰ ਕਰ ਲਓ।
ਜੀ।
ਇਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ ਸਾਨੂੰ?
ਗੱਲ ਹੈ ਜੀ, ਜਿਹੜਾ ਸੂਰਿਆ ਨਮਸਕਾਰ ਹੈ ਨਾ ਜੀ, ਅਸੀਂ ਜਿਵੇਂ ਕਹਿੰਦੇ ਨੇ ਕਿਸੇ ਚੀਜ਼ ਦਾ ਅਰਕ ਕੱਢ ਲਿਆ, ਉਹ ਫਲ ਜਾਂ ਸਬਜ਼ੀ ਜਾਂ ਉਹ ਵਨਸਪਤੀ, ਉਹਨੂੰ ਬਹੁਤੀ ਖਾਣ 'ਤੇ ਵਕਤ ਵੀ ਲੱਗਦਾ ਅਤੇ ਜੇ ਅਸੀਂ ਉਹਦਾ ਅਰਕ ਕੱਢ ਕੇ ਪੀ ਲੈਂਦੇ ਹਾਂ ਤਾਂ ਉਹਦਾ ਸਾਨੂੰ ਫਾਇਦਾ ਹੋ ਜਾਂਦਾ।
ਜੀ। ਜੀ।
ਇਹ ਜਿਹੜਾ ਸੂਰਿਆ ਨਮਸਕਾਰ ਹੈ, ਇਹ ਸਾਡੇ ਆਸਨਾਂ ਦਾ ਅਰਕ ਹੈ, ਸਮਝ ਲਓ ਤੁਸੀਂ। ਇਹਦੇ ਵਿੱਚ ਜਿਹੜੇ ਮੇਨ ਆਸਨ ਨੇ, ਜਿਹੜੇ ਮੇਨ ਅਸੀਂ ਜਿੰਨੇ ਵੀ ਆਸਨ ਕਰਾਉਂਦੇ ਹਾਂ, ਚਾਹੇ ਉਹ ਜਾਂ ਅੱਗੇ ਝੁਕਣ ਵਾਲੇ ਨੇ ਜਾਂ ਪਿੱਛੇ ਝੁਕਣ ਵਾਲੇ ਨੇ ਜਾਂ ਬਾਡੀ ਨੂੰ ਹਿਲਾਉਣ ਵਾਲੇ ਨੇ, ਉਹ ਸਾਰੇ ਆਸਨ ਇੱਕ ਇੱਕ ਅਸੀਂ ਇਹਦੇ ਵਿੱਚ ਪਾਇਆ ਹੋਇਆ। ਅਸੀਂ ਮਤਲਬ ਜਿਹੜੇ ਸਾਡੇ ਗੁਰੂਆਂ ਨੇ, ਮੈਂ ਤਾਂ ਨਹੀਂ ਬਣਾਇਆ ਸੂਰਿਆ ਨਮਸਕਾਰ, ਪਰ ਜਿਹੜੇ ਲੋਕ ਮਹਰਸ਼ੀ ਪਤੰਜਲੀ ਨੂੰ ਲੈ ਲਓ, ਜਿਨ੍ਹਾਂ ਨੇ ਇਹਦੀ ਸਥਾਪਨਾ ਕੀਤੀ ਹੈ, ਉਹਨਾਂ ਨੇ ਸੂਰਿਆ ਨਮਸਕਾਰ ਇੱਕ ਕੱਢ ਕੇ ਦੇ ਦਿੱਤਾ ਸਬਸਟੀਟਿਊਟ ਕਿ ਜਿਹੜੇ ਸਾਰੇ ਆਸਨ ਨਹੀਂ ਤੁਸੀਂ ਕਰਦੇ, ਤੁਸੀਂ ਸੂਰਿਆ ਨਮਸਕਾਰ ਕਰ ਲਓ। ਉਹਦੇ 'ਚ ਕੀ ਹੁੰਦਾ, ਇੱਕੋ ਹੀ ਤੁਹਾਨੂੰ ਲੱਗਦਾ ਕਿ ਮੈਂ ਇੱਕ ਆਸਨ ਕਰ ਰਿਹਾ, ਪਰ ਉਹ ਇੱਕ ਆਸਨ ਨਹੀਂ ਹੁੰਦਾ। ਉਹਦੇ 'ਚ ਅੱਗੇ ਝੁਕਣ ਵਾਲੇ ਵੀ ਆਸਨ ਹੁੰਦੇ ਨੇ, ਪਿੱਛੇ ਝੁਕਣ ਵਾਲੇ ਵੀ ਆਸਨ ਹੁੰਦੇ ਨੇ, ਪੇਟ ਨੂੰ ਠੀਕ ਕਰਨ ਵਾਲੇ ਵੀ ਹੁੰਦੇ ਨੇ, ਕਮਰ ਨੂੰ ਠੀਕ ਕਰਨ ਵਾਲੇ ਵੀ ਹੁੰਦੇ ਨੇ। ਇਸ ਕਰਕੇ ਸੂਰਿਆ ਨਮਸਕਾਰ ਹੈਗਾ। ਪਰ ਇਹ ਜਿਹੜੇ ਲੋਕ ਤੰਦਰੁਸਤ ਨੇ, ਜੇ ਉਹ ਸੂਰਿਆ ਨਮਸਕਾਰ ਹੀ ਕਰਦੇ ਰਹਿਣਗੇ, ਉਹ ਕਦੀ ਬਿਮਾਰ ਨਹੀਂ ਹੋਣਗੇ, ਉਹਨਾਂ ਨੂੰ ਸਰੀਰਕ ਰੋਗ ਨਹੀਂ ਆਏਗਾ। ਪਰ ਜਿਨ੍ਹਾਂ ਨੂੰ ਕੋਈ ਰੋਗ ਆ ਗਿਆ, ਚਾਹੇ ਉਮਰ ਦੇ ਕਰਕੇ ਆ ਗਿਆ, ਚਾਹੇ ਕਿਸੇ ਵਜ੍ਹਾ ਨਾਲ ਆ ਗਿਆ, ਉਹਨਾਂ ਲਈ ਫਿਰ ਸਪੈਸੀਫਿਕ ਆਸਨ ਸਾਨੂੰ ਦੱਸਦੇ ਹਾਂ ਅਸੀਂ ਕਿ ਤੁਸੀਂ ਆਹ ਆਸਨ ਕਰਨੇ ਨੇ, ਆਹ ਆਸਨ ਨਹੀਂ ਕਰਨੇ। ਜਿਵੇਂ ਕਿਸੇ ਦੇ ਕਮਰ 'ਚ ਦਰਦ ਹੈ, ਉਹਨੂੰ ਸ਼ੁਰੂ 'ਚ ਅਸੀਂ ਇਹ ਕਵਾਂਗੇ ਕਿ ਤੂੰ ਭੁਜੰਗ ਆਸਨ ਕਰਨਾ ਅਤੇ ਤੂੰ ਅੱਗੇ ਝੁਕਣ ਵਾਲਾ ਆਸਨ ਨਹੀਂ ਕਰਨਾ। ਜਦ ਉਹਦੀ ਕਮਰ ਠੀਕ ਹੋ ਜਾਏਗੀ, ਫਿਰ ਉਹਨੂੰ ਸਾਰੇ ਆਸਨ ਕਰਾਉਣੇ ਸ਼ੁਰੂ ਕਰ ਦਿਆਂਗੇ।
ਜੀ।
ਸੋ ਸੂਰਿਆ ਨਮਸਕਾਰ ਤੰਦਰੁਸਤ ਲੋਕਾਂ ਵਾਸਤੇ ਸਭ ਤੋਂ ਉੱਤਮ ਚੀਜ਼ ਹੈ, ਜਿਨ੍ਹਾਂ ਕੋਲ ਸਮੇਂ ਦੀ ਵੀ ਘਾਟ ਹੈ। ਜੇ ਉਹ ਹੋਰ ਆਸਨ ਨਹੀਂ ਕਰ ਸਕਦੇ, ਸੂਰਿਆ ਨਮਸਕਾਰ ਕਰ ਲੈਣ। ਜੇ ਉਹਨੂੰ ਦੋ ਵਾਰੀ ਕਰ ਲੈਣ, ਤਿੰਨ ਵਾਰੀ ਕਰ ਲੈਣ, ਉਹਦਾ ਹੋਰ ਫਾਇਦਾ ਹੋ ਜਾਂਦਾ। ਪਰ ਕਮ ਸੇ ਕਮ ਇੱਕ ਵਾਰੀ ਜਿਹੜਾ ਆਦਮੀ ਸੂਰਿਆ ਨਮਸਕਾਰ ਕਰ ਲੈਂਦਾ, ਔਰ ਉਹ ਵੀ ਜੇ ਉਹ ਕਰੇਗਾ ਸੂਰਜ ਜਦੋਂ ਚੜ੍ਹ ਰਿਹਾ ਉਦੋਂ, ਔਰ ਬਾਹਰ ਜਾ ਕੇ ਜੇ ਕਰੇਗਾ, ਤੇ ਉਹਦਾ ਹੋਰ ਜ਼ਿਆਦਾ ਫਾਇਦਾ ਹੋਏਗਾ।
ਜੀ। ਇੱਕ ਗੱਲ ਹੋਰ ਜਾਣਨਾ ਚਾਹਾਂਗੇ ਕਿ ਕੋਈ ਖਾਸ ਅਜਿਹੀ ਅਵਸਥਾ ਹੈ, ਜਿਵੇਂ ਕਈ ਵਾਰੀ ਕੋਈ ਬਿਮਾਰ ਹੈ ਜਾਂ ਕਿਸੇ ਨੇ ਆਪਰੇਸ਼ਨ ਕਰਵਾਇਆ ਹੈ, ਤਾਂ ਉਦੋਂ ਕੀ ਖਾਸ ਕਿਸੇ ਯੋਗ ਗੁਰੂ ਦੀ ਸਲਾਹ ਲੈ ਕੇ ਉਹਦੀ ਮਾਰਗਦਰਸ਼ਨ 'ਚ ਹੀ ਸਾਨੂੰ ਯੋਗ ਕਰਨੇ ਚਾਹੀਦੇ ਨੇ ਆਸਨ?
ਦੇਖੋ, ਸ਼ੁਰੂਆਤ ਜਦੋਂ ਵੀ ਕਰਨੀ ਹੈ ਨਾ ਜੀ, ਟੀਵੀ 'ਤੇ ਦੇਖ ਕੇ ਨਹੀਂ ਕਰਨੀ, ਆਪਣੇ ਆਪ ਨਹੀਂ ਦੇਖਣੀ ਕਰਨੀ। ਪਹਿਲੇ ਕਿਸੇ ਯੋਗ ਗੁਰੂ ਕੋਲੋਂ, ਆਚਾਰੇ ਕੋਲੋਂ ਪਹਿਲੇ ਉਹਨੂੰ ਸਿੱਖਣਾ, ਸਿੱਖਣ ਤੋਂ ਬਾਅਦ ਹੀ ਕਰਨਾ, ਕਿਉਂਕਿ ਪਤਾ ਹੋਣਾ ਚਾਹੀਦਾ ਤੁਹਾਨੂੰ।
ਜੀ।
ਔਰ ਜਦੋਂ ਤੁਸੀਂ, ਔਰ ਬਹੁਤਾ ਲੰਬਾ ਚੌੜਾ ਨਹੀਂ ਸਿੱਖਣਾ ਪੈਂਦਾ, ਤੁਸੀਂ ਦੋ ਚਾਰ ਦਸ ਦਿਨ ਜਾ ਕੇ ਆ ਜਾਓਗੇ, ਦਸ ਦਿਨ 'ਚ ਤੁਹਾਨੂੰ ਪਤਾ ਲੱਗ ਜਾਣਾ ਕਿ ਕਿਹੜਾ ਆਸਨ ਮੈਨੂੰ ਕਿਹਦੇ ਲਈ ਫਾਇਦਾ ਅਤੇ ਕਿਹਦੇ ਦਾ ਨੁਕਸਾਨ ਹੈ। ਇਸ ਕਰਕੇ ਪਰ ਸ਼ੁਰੂਆਤ ਹਮੇਸ਼ਾ ਹੀ ਜਿਹੜੀ ਹੈਗੀ ਹੈ, ਉਹ ਕਿਸੇ ਨਾ ਕਿਸੇ ਯੋਗ ਆਚਾਰਿਆ ਜਾਂ ਯੋਗ ਗੁਰੂ ਦੇ ਦੇਖ ਰੇਖ ਦੇ ਵਿੱਚ ਕਰਨੀ ਚਾਹੀਦੀ
ਇੱਕ ਗੱਲ ਹੋਰ ਜਾਣਨਾ ਚਾਹਾਂਗੇ ਕਿ ਬਜ਼ੁਰਗ ਵੀ ਕਹਿੰਦੇ ਸੀ ਕਿ ਹੱਸਣਾ ਸਿਹਤ ਲਈ ਬੜਾ ਜ਼ਰੂਰੀ ਹੁੰਦਾ ਹੈ।
ਜੀ।
ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਨਾ ਤਣਾਅ ਬਹੁਤ ਜ਼ਿਆਦਾ ਵੱਧ ਗਿਆ ਅਤੇ ਲੋਕ ਹੱਸਣਾ ਸ਼ਾਇਦ ਭੁੱਲ ਹੀ ਗਏ ਨੇ। ਬਹੁਤ ਘੱਟ ਅਸੀਂ ਲੋਕਾਂ ਨੂੰ ਹੱਸਦੇ ਵੇਖਦੇ ਹਾਂ, ਜੇ ਹੱਸਦੇ ਨੇ ਤਾਂ ਬੜਾ ਹੌਲੀ ਹੌਲੀ ਜੀ। ਤਾਂ ਤੁਸੀਂ ਕੀ ਕਹਿੰਦੇ ਹੋ ਕਿ ਹੱਸਣਾ ਵੀ ਯੋਗ ਹੀ ਹੈ?
ਹੱਸਣਾ ਜ਼ਿੰਦਗੀ ਹੈ, ਇਹ ਸੁਣਿਆ ਹੋਣਾ ਤੁਸੀਂ ਹੁਣ ਹੱਸਣਾ ਜ਼ਿੰਦਗੀ ਹੈ ਕਿਉਂ ਹੈ, ਮੈਂ ਤੁਹਾਨੂੰ ਪਹਿਲਾਂ ਇਹ ਦੱਸ ਦਿੰਦਾ।
ਜੀ।
ਉਹ ਇਸ ਕਰਕੇ ਹੈ ਕਿ ਜਦੋਂ ਅਸੀਂ ਹੱਸਦੇ ਹਾਂ ਨਾ, ਸਾਡੀਆਂ ਨਾੜੀਆਂ ਖੁੱਲ੍ਹ ਜਾਂਦੀਆਂ। ਹੁਣ ਹੁੰਦਾ ਕੀ ਹੈ, ਕਦੇ ਹਾਰਟ ਅਟੈਕ ਆਏ, ਕੀ ਕਹਿੰਦੇ ਇਹਦੀ ਨਾੜੀ ਬੰਦ ਹੋ ਗਈ ਸੀ ਜਾਂ ਉਹਦੇ ਵਿੱਚ ਕੁਛ ਕਲੌਟ ਆ ਗਿਆ ਸੀ।
ਜੀ।
ਬ੍ਰੇਨ ਹੈਮਰੇਜ ਹੋਵੇ, ਕੀ ਹੋਇਆ, ਕਲੌਟ ਆ ਗਿਆ ਸੀ। ਨਾੜੀਆਂ ਜਿੰਨੀਆਂ ਨੇ ਸਾਡੀਆਂ, ਨਾੜੀਆਂ 'ਚ ਹੀ ਖੂਨ ਚੱਲਦਾ, ਨਾੜੀਆਂ 'ਚ ਹੀ ਆਕਸੀਜਨ ਚੱਲਦੀ ਹੈ। ਜੇ ਨਾੜੀਆਂ ਟਾਈਟ ਹੋ ਜਾਣ ਜਾਂ ਉਹਨਾਂ 'ਚ ਕੋਈ ਕਲੌਟ ਆ ਜਾਏ ਤੇ ਫਿਰ ਉੱਥੇ ਬਲੱਡ ਦੀ ਸਰਕੂਲੇਸ਼ਨ ਰੁਕ ਜਾਂਦੀ ਹੈ, ਆਕਸੀਜਨ ਦੀ ਸਰਕੂਲੇਸ਼ਨ ਰੁਕ ਜਾਂਦੀ ਹੈ। ਜਦੋਂ ਅਸੀਂ ਹੱਸਦੇ ਹਾਂ, ਕਦੇ ਦੇਖ ਲੈਣਾ ਹੱਸ ਕੇ ਤੁਸੀਂ, ਹਾਸੇ ਅਲੱਗ-ਅਲੱਗ ਨੇ, ਕਈ ਹਾਸੇ ਮਤਲਬ ਐਸੇ ਨੇ ਜਿਹੜੇ ਬਹੁਤ ਜ਼ਿਆਦਾ ਨਾੜੀਆਂ ਨੂੰ ਖੋਲ੍ਹਦੇ ਨੇ, ਔਰ ਜਦੋਂ ਤੁਸੀਂ ਖੁੱਲ੍ਹ ਕੇ ਹੱਸਦੇ ਹੋ, ਰਾਵਣ ਅਸੀਂ ਹਸਾਉਂਦੇ ਹਾਂ, ਬ੍ਰੇਕ ਅਸੀਂ ਹਸਾਉਂਦੇ ਹਾਂ, ਪ੍ਰੈਸ਼ਰ ਅਸੀਂ ਹਸਾਉਂਦੇ ਹਾਂ, ਇਹ ਸਾਰੇ ਹਾਸੇ ਜਿਹੜੇ ਨੇ ਨਾ, ਇਹ ਸਾਡੀਆਂ ਨਾੜੀਆਂ ਨੂੰ ਖੋਲ੍ਹ ਦਿੰਦੇ ਨੇ। ਜਦੋਂ ਨਾੜੀਆਂ ਖੁੱਲ੍ਹ ਗਈਆਂ, ਬਲੱਡ ਸਰਕੂਲੇਸ਼ਨ ਠੀਕ ਹੋ ਗਿਆ, ਆਕਸੀਜਨ ਦੀ ਸਰਕੂਲੇਸ਼ਨ ਠੀਕ ਹੋ ਗਈ, ਆਪੇ ਹੀ ਹੱਸਣਾ ਜ਼ਿੰਦਗੀ ਹੈ।
ਜੀ।
ਇਸ ਕਰਕੇ ਹੱਸਣਾ ਬਹੁਤ ਜ਼ਰੂਰੀ ਹੈ। ਕਿਸੇ ਬਹਾਨੇ ਹੱਸੋ, ਦਿਨ 'ਚ ਦਸ ਮਿੰਟ, ਪੰਜ ਮਿੰਟ ਖੁੱਲ੍ਹ ਕੇ। ਔਰ ਆਹ ਮੁਸਕਰਾਉਣਾ ਹਾਸਾ ਨਹੀਂ ਹੈਗਾ ਜਾਂ ਕਰਕੇ ਹਾਸਾ ਨਹੀਂ ਹੈਗਾ, ਖੁੱਲ੍ਹ ਕੇ ਹੱਸਣਾ ਜਿਹੜਾ ਹੈਗਾ ਉਹ ਜ਼ਰੂਰੀ ਹੈ। ਔਰ ਜਿਹੜਾ ਲੋਕ ਜੋ ਹੱਸਦੇ ਰਹਿਣਗੇ, ਉਹਨਾਂ ਦੀਆਂ ਨਾੜੀਆਂ ਖੁੱਲ੍ਹੀਆਂ ਰਹਿਣਗੀਆਂ, ਉਹਨਾਂ ਨੂੰ ਆਕਸੀਜਨ ਦੀ ਕਦੇ ਰੁਕਾਵਟ ਨਹੀਂ ਆਏਗੀ, ਬਲੱਡ ਸਰਕੂਲੇਸ਼ਨ 'ਚ ਕਦੇ ਰੁਕਾਵਟ ਨਹੀਂ ਆਏਗੀ, ਔਰ ਉਹ ਜ਼ਿਆਦਾ ਦੇਰ ਤੱਕ ਸਵਸਥ ਜੀ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣਗੇ।
ਜੀ, ਤੋ ਵਰਿੰਦਰ ਜੀ, ਜਾਂਦੇ ਜਾਂਦੇ ਸਾਡੇ ਸਾਰੇ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਯੋਗ ਦਿਵਸ ਤੇ ਤੁਸੀਂ?
ਮੇਰਾ ਤਾਂ ਇੱਕੋ ਹੀ ਸੁਨੇਹਾ ਹੈ ਜੀ, ਕੱਲ੍ਹ ਯੋਗ ਦਿਵਸ ਹੈ।
ਜੀ।
ਜਿਹੜੇ ਪਹਿਲੇ ਨਹੀਂ ਯੋਗ ਕਰਦੇ ਪਏ, ਕੱਲ੍ਹ ਤੋਂ ਹੀ ਸ਼ੁਰੂ ਕਰ ਸ਼ੁਰੂਆਤ ਕਰ ਦੇਣ। ਸਾਡਾ ਇੱਕ INTERNATIONAL YOG DIVAS ਬਣ ਗਿਆ ਹੁਣ, ਔਰ ਇਸ ਦਿਨ 'ਤੇ ਸ਼ੁਰੂਆਤ ਕਰ ਲਓ। ਜਦੋਂ ਤੁਸੀਂ ਅੱਜ ਤੋਂ ਸ਼ੁਰੂਆਤ ਕਰੋਗੇ, ਇੱਕ ਮਹੀਨੇ 'ਚ ਤੁਹਾਨੂੰ ਪਤਾ ਲੱਗ ਜਾਣਾ ਕਿ ਜ਼ਿੰਦਗੀ ਦੇ ਵਿੱਚ ਫਰਕ ਕਿੰਨਾ ਆ ਗਿਆ, ਸਿਹਤ ਕਿੰਨੀ ਅੱਛੀ ਹੋ ਗਈ ਹੈ, ਰਿਸ਼ਤੇ ਕਿੰਨੇ ਅੱਛੇ ਹੋ ਗਏ ਨੇ, ਔਰ ਆਪਣੇ ਆਪ ਥਕਾਵਟ ਨਹੀਂ ਹੁੰਦੀ ਕਦੇ, ਭਾਵੇਂ ਜਿੰਨੀ ਦੇਰ ਮਰਜ਼ੀ ਕੰਮ ਕਰਦੇ ਰਹੀਏ। ਸੋ ਜਦ ਵੀ ਯਾਦ ਆ ਜਾਏ, ਜਦ ਵੀ ਕੋਈ ਦੱਸ ਦੇਵੇ, ਉਦੋਂ ਹੀ ਚੰਗੇ ਕੰਮ ਦੀ ਸ਼ੁਰੂਆਤ ਕਰ ਲੈਣੀ ਚਾਹੀਦੀ ਹੈ। ਤੋ ਕੱਲ੍ਹ ਤੋਂ ਹੀ ਸ਼ੁਰੂ ਕਰ ਲੈਣ ਜਿਨ੍ਹਾਂ ਨੇ ਅਜੇ ਤੱਕ ਯੋਗ ਨਹੀਂ ਕੀਤਾ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਵਿਹੜੇ ਆ ਕੇ ਗਾਗਰ 'ਚ ਸਾਗਰ ਜਿਹੜਾ ਹੈਗਾ ਭਰਿਆ। ਬਹੁਤ ਥੋੜ੍ਹੇ ਸਮੇਂ 'ਚ ਬੜੀ ਬਹੁਮੁੱਲੀ ਜਾਣਕਾਰੀ ਤੁਸੀਂ ਸਾਡੇ ਸਰੋਤਿਆਂ ਨਾਲ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ। ਸੋ ਇਸ ਦੇ ਨਾਲ ਹੀ ਜੀ ਤੁਹਾਡੇ ਸਾਰਿਆਂ ਤੋਂ ਮੈਂ ਇਜਾਜ਼ਤ ਲੈਣਾ ਚਾਹੂੰਗੀ। ਇਹੀ ਕਹੂੰਗੀ ਕਿ ਤੁਸੀਂ ਸਭ ਨੇ ਰੱਖਣਾ ਹੈ ਆਪਣਾ ਖਿਆਲ, ਕਿਉਂਕਿ ਤੁਸੀਂ ਹੋ ਖਾਸਮ ਖਾਸ akashvani jalandhar ਦੇ ਲਈ। ਨਮਸਕਾਰ।